ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਅੱਜ ਆਪਾਂ ਕਹਾਣੀ ਲੈ ਕੇ ਹਾਜ਼ਰ ਹੋਏ ਹਾਂ ਲਾਜੋ ਭਾਗ ਸੱਤਵਾਂ। ਪਹਿਲੇ ਛੇ ਭਾਗ ਤੁਸੀਂ ਸੁਣ ਚੁੱਕੇ ਹੋ, ਉਮੀਦ ਹੈ ਤੁਹਾਨੂੰ ਜ਼ਰੂਰ ਪਸੰਦ ਆਏ ਹੋਣਗੇ। ਇਹ ਭਾਗ ਵੀ ਜ਼ਰੂਰ ਪਸੰਦ ਆਵੇਗਾ, ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਲਾਜੋ ਪੰਮੀ ਨੂੰ ਆਖਦੀ ਹੈ, ਪਤਾ ਨਹੀਂ ਚਾਚੀ ਤੁਹਾਨੂੰ ਮੇਰੀ ਗੱਲ ਤੇ ਯਕੀਨ ਹੋਣਾ ਕਿ ਨਹੀਂ, ਮੈਨੂੰ ਤਾਂ ਇਹ ਵੀ ਨਹੀਂ ਸਮਝ ਆ ਰਹੀ ਕਿ ਮੈਂ ਆਖਾਂ ਕਿਵੇਂ। ਪੰਮੀ ਲਾਜੋ ਨੂੰ ਆਖਦੀ ਹੈ, ਜੋ ਵੀ ਗੱਲ ਹੈ ਸਾਫ਼-ਸਾਫ਼ ਬੋਲ, ਤੈਨੂੰ ਵੀ ਪਤਾ ਹੈ ਮੈਂ ਬਾਹਲਾ ਟਾਈਮ ਇੱਥੇ ਵਿਹਲੀ ਨਹੀਂ ਬੈਠ ਸਕਦੀ। ਤੂੰ ਜੋ ਵੀ ਗੱਲ ਕਰਨੀ ਹੈ ਉਹ ਮੈਨੂੰ ਜਲਦੀ ਦੱਸ ਦੇ। ਲਾਜੋ ਆਖਦੀ ਹੈ, ਅਸਲ 'ਚ ਮੈਨੂੰ ਮਿਸ ਲੈਲਾ ਬਾਰੇ ਕੁਝ ਸ਼ੱਕ ਹੈ, ਮੈਂ ਉਸ ਬਾਰੇ ਗੱਲ ਕਰਨੀ ਹੈ। ਉਹ ਥੋੜ੍ਹੀ ਕੁ ਅਜੀਬ ਲੱਗ ਰਹੀ ਹੈ ਮੈਨੂੰ। ਮੈਨੂੰ ਤੇ ਕੁਝ ਵੀ ਸਮਝ ਨਹੀਂ ਆ ਰਿਹਾ ਚਾਚੀ ਜੀ। ਚਾਚੀ, ਹੁਣ ਤੂੰ ਹੀ ਦੱਸ ਕਿ ਮਿਸ ਲੈਲਾ ਜੀ ਕਿਹੋ ਜਿਹੇ ਨੇ? ਤੁਹਾਨੂੰ ਮਿਸ ਲੈਲਾ ਉੱਪਰ ਕਦੇ ਸ਼ੱਕ ਨਹੀਂ ਹੋਇਆ ਜਾਂ ਤੁਹਾਨੂੰ ਕਦੇ ਐਂ ਲੱਗਿਆ ਕਿ ਉਹ ਕੁਝ ਅਜੀਬ ਵਰਤਾਵ ਕਰ ਰਹੇ ਹੈ? ਲਾਜੋ ਦੀ ਗੱਲ ਸੁਣ ਪੰਮੀ ਆਖਦੀ ਹੈ, ਮਿਸ ਲੈਲਾ ਨੂੰ ਮੈਂ ਪਿਛਲੇ ਇੱਕ ਸਾਲ ਤੋਂ ਜਾਣਦੀ ਹਾਂ, ਅੱਜ ਤੱਕ ਮੈਨੂੰ ਉਹਨਾਂ ਉੱਪਰ ਕੋਈ ਸ਼ੱਕ ਨਹੀਂ ਹੋਇਆ, ਜਾਂ ਐਂ ਵੀ ਆਖ ਸਕਦੀ ਐਂ ਕਿ ਮੈਂ ਉਸ ਉੱਪਰ ਕਦੇ ਵੀ ਆਪਣਾ ਜ਼ਿਆਦਾ ਧਿਆਨ ਨਹੀਂ ਦਿੱਤਾ। ਹਾਂ, ਉਹ ਹਮੇਸ਼ਾ ਕਮਰੇ 'ਚ ਹੀ ਰਹਿੰਦੀ ਹੈ, ਪਰ ਉਹ ਸਾਫ਼ ਦਿਲ ਦੀ ਹੈ। ਤੁਸੀਂ ਸਹੀ ਕਹਿ ਰਹੇ ਹੋ ਚਾਚੀ ਜੀ, ਲੱਗਦਾ ਹੈ ਮੈਂ ਹੀ ਕੁਝ ਜ਼ਿਆਦਾ ਸੋਚ ਰਹੀ ਹਾਂ। ਚਲੋ ਕੋਈ ਗੱਲ ਨਹੀਂ, ਕੰਮ ਮੁਕਾ ਲਈਏ ਹੁਣ। ਅੱਜ ਰਾਮੂ ਆਊਗਾ ਨਾ, ਤਾਂ ਮੈਂ ਸੋਚਿਆ ਕਿ ਉਸ ਦੇ ਲਈ ਕੁਝ ਵਧੀਆ ਬਣਾਵਾਂ, ਪਰ ਜੇ ਮੇਹਰ ਜੀ ਇਜਾਜ਼ਤ ਦੇਣ ਤਾਂ। ਪੰਮੀ ਲਾਜੋ ਨੂੰ ਆਖਦੀ ਹੈ, ਵੈਸੇ ਤਾਂ ਉਹ ਰੋਕ ਟੋਕ ਨਹੀਂ ਕਰਦੇ, ਪਰ ਫੇਰ ਵੀ ਇੱਕ ਵਾਰ ਪੁੱਛ ਲਵਾਂਗੇ। ਵੈਸੇ ਵੀ ਘਰ ਵਿੱਚ ਜੋ ਵੀ ਸਮਾਨ ਆਉਂਦਾ ਹੈ ਉਹ ਮੇਹਰ ਸਾਹਿਬ ਦੇ ਪੈਸਿਆਂ ਤੋਂ ਹੀ ਆਉਂਦਾ ਹੈ। ਸਾਨੂੰ ਤਾਂ ਉਹ ਪੈਸੇ ਵੀ ਦਿੰਦੇ ਨੇ ਅਤੇ ਮੁਫਤ 'ਚ ਰੋਟੀ ਕੱਪੜਾ ਵੀ ਦਿੰਦੇ ਨੇ। ਪੰਮੀ ਫੇਰ ਆਖਦੀ ਹੈ, ਲਾਜੋ, ਚਾਹ ਪੀ ਲਈ ਤਾਂ ਮੇਹਰ ਸਾਹਿਬ ਨੂੰ ਚਾਹ ਫੜਾ ਕੇ ਆ। ਉਸਨੇ ਬਾਕੀ ਸਾਰੇ ਕੰਮ ਨਿਬੇੜ ਦਿੱਤੇ ਨੇ। ਲਾਜੋ ਚਾਹ ਲੈ ਕੇ ਮੇਹਰ ਸਿੰਘ ਦੇ ਕਮਰੇ ਵਿੱਚ ਜਾਂਦੀ ਹੈ। ਮੇਹਰ ਸਿੰਘ ਪੰਜਾਬੀ ਪੁਸਤਕ ਪੜ੍ਹ ਰਿਹਾ ਸੀ, ਸ਼ਾਇਦ ਕੋਈ ਸਸਪੈਂਸ ਕਹਾਣੀ ਸੀ, ਇਸੇ ਲਈ ਤਾਂ ਮੇਹਰ ਸਿੰਘ ਪੁਸਤਕ ਵਿੱਚ ਖੋ ਗਏ ਸੀ। ਲਾਜੋ ਚਾਹ ਫੜਾਉਂਦੀ ਹੋਈ ਆਖਦੀ ਹੈ, ਮੇਹਰ ਸਾਹਿਬ, ਤੁਹਾਡੀ ਚਾਹ ਲੈ ਕੇ ਆਈ ਹਾਂ ਮੈਂ।
ਮਿਹਰ ਸਿੰਘ ਲਾਜੋ ਨੂੰ ਦੇਖ ਕੇ ਪੁਸਤਕ 'ਤੇ ਧਿਆਨ ਰੱਖਦਾ ਹੈ। ਉਹ ਲਾਜੋ ਵੱਲ ਫਿਰ ਵੇਖਦਾ ਹੈ। ਲਾਜੋ ਚਾਹ ਫੜਾ ਕੇ ਬਾਹਰ ਚਲੀ ਜਾਂਦੀ ਹੈ, ਪਰ ਜਾਂਦੇ ਵਕਤ ਜਦ ਉਹਨੇ ਆਪਣੀ ਚੁੰਨੀ ਲੋਟ ਕਰਦੀ ਹੋਈ ਪਲਟੀ ਤਾਂ ਚੁੰਨੀ ਦਾ ਪੱਲਾ, ਮਤਲਬ ਕਿ ਚੁੰਨੀ ਦਾ ਲੜ ਮਿਹਰ ਦੇ ਚਿਹਰੇ ਨੂੰ ਛੂਹ ਕੇ ਚਲਾ ਗਿਆ। ਇੱਕ ਮਿੰਟ ਲਈ ਮਿਹਰ ਸਿੰਘ ਤਾਂ ਚੁੰਨੀ ਫੜਨੀ ਚਾਹੁੰਦਾ ਸੀ, ਪਰ ਫਿਰ ਲਾਜੋ ਬਾਹਰ ਹੀ ਚਲੀ ਗਈ। ਹਾਲਾਂਕਿ ਲਾਜੋ ਦਾ ਤਾਂ ਪਤਾ ਨਹੀਂ, ਪਰ ਹਾਂ, ਮਿਹਰ ਸਿੰਘ ਨੂੰ ਲਾਜੋ ਨਾਲ ਪਿਆਰ ਹੋ ਗਿਆ ਸੀ। ਮਿਹਰ ਸਿੰਘ ਤਾਂ ਕਿੰਨਾ ਟਾਈਮ ਸ਼ੀਸ਼ੇ ਮੂਹਰੇ ਖੜ੍ਹਾ ਆਪਣੇ ਚਿਹਰੇ ਨੂੰ ਦੇਖਦਾ ਰਿਹਾ। ਇੱਥੇ ਲੱਗੀ ਸੀ ਚੁੰਨੀ, ਉਸ ਦੀ ਮਹਿਕ ਅਜੇ ਵੀ ਆ ਰਹੀ ਹੈ। ਪੂਰੇ ਕਮਰੇ 'ਚ ਮਹਿਕ ਆ ਰਹੀ ਹੈ। ਹੁਣ ਤੱਕ ਇਹ ਰਚਨਾ ਕਿਵੇਂ ਲੱਗੀ, ਤੁਸੀਂ ਰਿਵਿਊ ਦੇ ਕੇ ਜ਼ਰੂਰ ਦੱਸਿਓ ਜੀ। ਪੰਮੀ ਅਤੇ ਲਾਜੋ ਨੇ ਮਿਲ ਕੇ ਘਰ ਦਾ ਸਾਰਾ ਕੰਮ ਮੁਕਾ ਦਿੱਤਾ। ਰੋਟੀ ਟੁੱਕ ਖਾ ਕੇ ਬਹਾਦਰ ਆਪਣੇ ਪੁੱਤਰ ਨੂੰ ਲੈਣ ਚਲਾ ਗਿਆ। ਲਾਜੋ ਨੇ ਪੰਮੀ ਨੂੰ ਆਖਿਆ, ਚਾਚੀ, ਮੈਂ ਕਮਰਿਆਂ ਦੀ ਸਫਾਈ ਕਰ ਦਿੰਦੀ ਹਾਂ, ਓਨਾ ਚਿਰ ਤੁਸੀਂ ਆਰਾਮ ਕਰ ਲਵੋ। ਧਿਆਨ ਨਾਲ ਕਰੀਂ, ਕਿਸੇ ਚੀਜ਼ ਦੀ ਭੰਨ ਤੋੜ ਨਾ ਹੋ ਜਾਵੇ ਤਾਂ ਮੇਅਰ ਸਾਹਿਬ ਦਾ ਨੁਕਸਾਨ ਹੋ ਜਾਊਗਾ, ਫਿਰ ਸਾਰਿਆਂ ਨੂੰ ਬੁਰਾ ਲੱਗੇਗਾ। ਲਾਜੋ ਨੇ ਸਾਫ਼ ਸਫਾਈ ਕਰਨੀ ਸ਼ੁਰੂ ਕਰ ਦਿੱਤੀ। ਸ਼ੁਰੂਆਤ ਉਸਨੇ ਖੁਦ ਦੇ ਕਮਰੇ ਤੋਂ ਕਰਨੀ ਚਾਹੀ, ਪਰ ਮਿਸ ਲੈਲਾ ਨੂੰ ਸਫਾਈ ਕਰਨ ਤੋਂ ਮਨ੍ਹਾ ਕਰ ਦਿੱਤਾ ਉਸਨੂੰ ਅਤੇ ਉਹਨਾਂ ਨੇ ਆਖਿਆ, ਤੂੰ ਐਂ ਕਰ, ਬਾਕੀ ਕਮਰਿਆਂ ਦੀ ਸਫਾਈ ਕਰ ਲੈ ਪਹਿਲਾਂ, ਇਸ ਕਮਰੇ ਦਾ ਧਿਆਨ ਮੈਂ ਖੁਦ ਰੱਖ ਸਕਦੀ ਹਾਂ ਅਤੇ ਰੱਖਦੀ ਵੀ ਹਾਂ। ਤੂੰ ਮੇਅਰ ਸਾਹਿਬ ਦੇ ਕਮਰੇ ਦੀ ਸਫਾਈ ਕਰਕੇ ਆ ਪਹਿਲਾਂ। ਉਹਨਾਂ ਦੀਆਂ ਕਮਰੇ ਦੇ ਵਿੱਚ ਬਹੁਤ ਸਾਰੀਆਂ ਕਿਤਾਬਾਂ ਖਿਲਰੀਆਂ ਪਈਆਂ ਨੇ, ਉਹ ਸਾਰੀਆਂ ਠੀਕ ਕਰ ਆਵੀਂ। ਲਾਜੋ ਨੂੰ ਹੈਰਾਨੀ ਹੋਈ, ਕਿਉਂਕਿ ਮਿਸ ਲੈਲਾ ਤਾਂ ਸਵੇਰ ਦੀ ਬਾਹਰ ਹੀ ਨਹੀਂ ਨਿਕਲੀ ਸੀ, ਫਿਰ ਉਸ ਨੂੰ ਮਿਹਰ ਸਿੰਘ ਦੇ ਕਮਰੇ ਦਾ ਕਿਵੇਂ ਪਤਾ ਹੈ? ਉਸ ਨੂੰ ਸਾਰੇ ਕਿਤਾਬਾਂ ਖਿਲਰੀਆਂ ਦਾ ਕਿਵੇਂ ਪਤਾ ਲੱਗਿਆ? ਕਿਵੇਂ ਪਤਾ ਲੱਗਿਆ ਕਿ ਮਿਹਰ ਸਿੰਘ ਦੇ ਕਮਰੇ ਦੇ ਵਿੱਚ ਕਿਤਾਬਾਂ ਖਿਲਰੀਆਂ ਪਈਆਂ ਨੇ? ਲਾਜੋ ਇਹ ਹੈਰਾਨ ਹੋ ਰਹੀ ਸੀ ਸੋਚ ਕੇ, ਪਰ ਲਾਜੋ ਨੇ ਕੁਝ ਨਹੀਂ ਕਿਹਾ ਅਤੇ ਉਹ ਮਿਹਰ ਸਿੰਘ ਦੇ ਕਮਰੇ ਵਿੱਚ ਚਲੀ ਗਈ। ਮਿਹਰ ਸਿੰਘ ਬੈਠਾ ਨਾਵਲ ਪੜ੍ਹ ਰਿਹਾ ਸੀ। ਲਾਜੋ ਸੰਗਦੀ ਹੋਈ ਕਮਰੇ ਵਿੱਚ ਗਈ। ਉਹ ਝਿਜਕ ਰਹੀ ਸੀ। ਮਿਹਰ ਸਿੰਘ ਨੇ ਲਾਜੋ ਨੂੰ ਪੁੱਛਿਆ, ਹਾਂਜੀ, ਤੁਸੀਂ ਕਿੱਥੇ? ਤੁਸੀਂ ਇੱਥੇ ਕਿਵੇਂ?
ਕੋਈ ਕੰਮ ਹੈ ਤੁਹਾਨੂੰ?" ਤਾਂ ਲਾਜੋ ਨੇ ਆਖਿਆ, "ਹਾਂ, ਦਰਅਸਲ ਮੈਂ ਕਮਰੇ ਦੀ ਸਾਫ਼ ਸਫਾਈ ਕਰਨ ਆਈ ਸੀ। ਬਾਕੀ ਕਮਰੇ ਦੀ ਸਫਾਈ ਕਰਨ ਤੋਂ ਪਹਿਲਾਂ ਮਿਸ ਲੈਲਾ ਨੇ ਮੈਨੂੰ ਆਖਿਆ ਕਿ ਪਹਿਲਾਂ ਮੈਂ ਤੁਹਾਡੇ ਕਮਰੇ ਦੀ ਸਾਫ਼ ਸਫਾਈ ਕਰ ਲਵਾਂ। ਤੁਹਾਨੂੰ ਕੋਈ ਇਤਰਾਜ਼ ਨਾ ਹੋਵੇ ਤਾਂ ਮੈਂ ਸਫਾਈ ਕਰ ਸਕਦੀ ਹਾਂ?" ਤਾਂ ਲਾਜੋ ਦੀ ਗੱਲ ਸੁਣ ਕੇ ਮਿਹਰ ਸਿੰਘ ਆਖਦਾ ਹੈ, "ਹਾਂ, ਕਿਉਂ ਨਹੀਂ, ਤੂੰ ਸਫਾਈ ਕਰ। ਵੈਸੇ ਵੀ ਕਮਰੇ ਵਿੱਚ ਬਹੁਤ ਖਿਲਾਰਾ ਪਿਆ ਹੋਇਆ ਹੈ। ਜੇ ਤੁਸੀਂ ਸਫਾਈ ਕਰ ਲਓਗੇ ਤਾਂ ਮੈਨੂੰ ਵੀ ਸਾਹ ਸੌਖਾ ਆਉਣਾ ਹੈ। ਬੇਝਿਜਕ ਹੋ ਕੇ ਤੁਸੀਂ ਸਫਾਈ ਕਰ ਲਓ।" ਲਾਜੋ ਨੇ ਕਮਰੇ ਦੀ ਸਾਫ਼ ਸਫਾਈ ਕਰਨੀ ਸ਼ੁਰੂ ਕਰ ਦਿੱਤੀ। ਮਿਹਰ ਸਿੰਘ ਲਾਜੋ ਨੂੰ ਫਿਰ ਦੁਬਾਰਾ ਆਖਦਾ ਹੈ, "ਵੈਸੇ ਮੈਂ ਸੁਣਿਆ ਹੈ ਕਿ ਤੁਹਾਡੇ ਪਰਿਵਾਰ ਵਿੱਚ ਕੋਈ ਨਹੀਂ ਹੈ ਇਸ ਵਕਤ ਤੁਹਾਡੇ ਨਾਲ। ਤੁਹਾਨੂੰ ਇਕੱਲਾਪਨ ਮਹਿਸੂਸ ਤਾਂ ਨਹੀਂ ਹੁੰਦਾ? ਐਂ ਤੁਸੀਂ ਇਕੱਲੇ ਹੀ ਰਹਿੰਦੇ ਸੀ, ਤੁਹਾਨੂੰ ਕਦੇ ਘੁਟਣ ਨਹੀਂ ਹੋਈ? ਕਦੇ ਤੁਹਾਨੂੰ ਐਂ ਨਹੀਂ ਲੱਗਿਆ ਕਿਤੇ ਦੂਰ ਸਾਰੇ ਚਲੇ ਜਾਈਏ?" ਲਾਜੋ ਆਖਦੀ ਹੈ, "ਘੁਟਣ ਤਾਂ ਬਹੁਤ ਹੁੰਦੀ ਸੀ, ਪਰ ਕਦੇ ਹੌਸਲਾ ਨਹੀਂ ਛੱਡਿਆ। ਕਿਤੇ ਦੂਰ ਜਾਣ ਨੂੰ ਦਿਲ ਤਾਂ ਕਰਦਾ ਸੀ, ਪਰ ਕਿਤੇ ਦੂਰ ਜਾਵੇ ਤਾਂ ਕਿਵੇਂ ਜਾਵੇ? ਕਿਵੇਂ ਜਾ ਸਕਦੀ ਸੀ ਇਕੱਲੀ? ਇਕੱਲਾਪਣ ਮਹਿਸੂਸ ਹੁੰਦਾ ਸੀ, ਪਰ ਉਸ ਇਕੱਲੇਪਣ ਦਾ ਫਾਇਦਾ ਕੁਝ ਬੰਦੇ ਗਲਤ ਨਜ਼ਰੀਏ ਨਾਲ ਕੱਢਦੇ ਸਨ। ਬਹੁਤ ਠੋਕਰਾਂ ਖਾਧੀਆਂ ਅਤੇ ਬਹੁਤ ਜ਼ੁਲਮ ਵੀ ਸਹੇ ਨੇ ਮੈਂ। ਹੁਣ ਤਾਂ ਆਦਤ ਪੈ ਗਈ ਹੈ, ਇਸ ਲਈ ਤਾਂ ਹੁਣ ਮੈਨੂੰ ਘੁਟਣ ਵੀ ਨਹੀਂ ਹੁੰਦੀ।" ਲਾਜੋ ਦੀ ਗੱਲ ਸੁਣ ਮਿਹਰ ਸਿੰਘ ਸੋਚਦਾ ਹੈ, ਬਹੁਤ ਕਰਮਾਂ ਵਾਲਾ ਹੋਵੇਗਾ ਉਹ ਇਨਸਾਨ ਜਿਸ ਨਾਲ ਤੇਰਾ ਵਿਆਹ ਹੋਵੇਗਾ। ਤੂੰ ਘਰ ਨੂੰ ਬੰਨ੍ਹ ਕੇ ਰੱਖੇਂਗੀ। ਜਿਸ ਘਰ ਵੀ ਤੂੰ ਜਾਏਂਗੀ, ਉੱਥੇ ਖੁਸ਼ੀਆਂ ਅਤੇ ਬਰਕਤਾਂ ਆਉਣਗੀਆਂ। ਲਾਜੋ ਵਰਗੀ ਕੁੜੀ ਅੱਜ ਤੱਕ ਨਹੀਂ ਦੇਖੀ ਮੈਂ। ਸੱਚ ਵਿੱਚ ਬਹੁਤ ਹੀ ਕਮਾਲ ਦੀ ਕੁੜੀ ਹੈ। ਵੈਸੇ ਤੂੰ ਕਿਹੋ ਜਿਹੇ ਬੰਦੇ ਨਾਲ ਵਿਆਹ ਕਰਾਉਣਾ ਚਾਹੇਂਗੀ? ਮਿਹਰ ਸਿੰਘ ਦਾ ਸਵਾਲ ਸੁਣ ਕੇ ਲਾਜੋ ਮਿਹਰ ਸਿੰਘ ਨੂੰ ਉੱਤਰ ਦਿੰਦੀ ਹੈ, "ਇਹੋ ਜਿਹੇ ਇਨਸਾਨ ਨਾਲ ਜੋ ਬੇਸ਼ੱਕ ਗਰੀਬ ਹੋਵੇ, ਪਰ ਉਹ ਦਿਲ ਦਾ ਅਮੀਰ ਹੋਣਾ ਚਾਹੀਦਾ ਹੈ, ਜੋ ਔਰਤਾਂ ਦੀ ਇੱਜ਼ਤ ਕਰਦਾ ਹੋਵੇ ਅਤੇ ਮੇਰਾ ਪੂਰਾ ਧਿਆਨ ਰੱਖੇ, ਜੋ ਮੇਰੀ ਜਿਸਮ ਨਾਲ ਨਹੀਂ, ਮੇਰੀ ਰੂਹ ਨਾਲ ਪਿਆਰ ਕਰੇ, ਜੋ ਮੇਰਾ ਹਰ ਦੁੱਖ ਤਕਲੀਫ ਵਿੱਚ ਮੇਰਾ ਸਾਥ ਦੇਵੇ।" ਮਿਹਰ ਸਿੰਘ ਲਾਜੋ ਨੂੰ ਆਖਦਾ ਹੈ, "ਤੈਨੂੰ ਕਦੇ ਕਿਸੇ ਨਾਲ ਪਿਆਰ ਨਹੀਂ ਹੋਇਆ?" ਇਹ ਸਵਾਲ ਸੁਣ ਕੇ ਲਾਜੋ ਮਿਹਰ ਸਿੰਘ ਵੱਲ ਵੇਖਦੀ ਹੈ।
ਉਹ ਕੁਝ ਦੇਰ ਤੱਕ ਚੁੱਪ ਰਹਿੰਦੀ ਹੈ ਅਤੇ ਫੇਰ ਬੋਲਦੀ ਹੈ, ਨਹੀਂ ਜੀ, ਅਜੇ ਤੱਕ ਤਾਂ ਮੈਨੂੰ ਕਿਸੇ ਨਾਲ ਪਿਆਰ ਨਹੀਂ ਹੋਇਆ। ਜਿਹੋ ਜਿਹਾ ਬੰਦਾ ਮੈਂ ਚਾਹੁੰਦੀ ਹਾਂ, ਉਹੋ ਜਿਹਾ ਮਿਲਿਆ ਹੀ ਨਹੀਂ। ਇਹੀ ਮਤਲਬੀ ਦੁਨੀਆ ਸਾਹਿਬ ਜੀ ਸਾਰੀ। ਮੈਨੂੰ ਨਹੀਂ ਲੱਗਦਾ ਵੀ ਕੋਈ ਮੈਨੂੰ ਮਿਲੇਗਾ। ਮੈਂ ਤੈਨੂੰ ਕਿਵੇਂ ਲੱਗਦਾ? ਮੇਰਾ ਮਤਲਬ ਮੈਂ ਜੇ ਵਿਆਹ ਕਰਨਾ ਹੋਵੇ ਕਿਸੇ ਕੁੜੀ ਨਾਲ, ਕੀ ਮੇਰੇ ਵਿੱਚ ਸਾਰੇ ਗੁਣ ਨੇ ਜੋ ਕੁੜੀਆਂ ਨੂੰ ਪਸੰਦ ਹੁੰਦੇ ਨੇ? ਲਾਜੋ ਆਖਦੀ ਹੈ, ਜਿੱਥੋਂ ਤੱਕ ਮੈਂ ਤੁਹਾਨੂੰ ਇੰਨੇ ਦਿਨਾਂ ਵਿੱਚ ਜਾਣਿਆ ਹੈ, ਮੈਨੂੰ ਲੱਗਦਾ ਹੈ ਕਿ ਤੁਹਾਡੇ ਜਿੰਨਾ ਚੰਗਾ ਇਨਸਾਨ ਇਸ ਕਲਯੁੱਗ ਦੇ ਵਿੱਚ ਕਿਤੇ ਨਹੀਂ ਲੱਭਣਾ। ਮੈਂ ਸੁਣਿਆ ਹੈ ਤੁਹਾਡੇ ਬਾਰੇ ਚਾਚੇ ਦੇ ਮੂੰਹੋਂ। ਚਾਚਾ ਜੀ ਆਖ ਰਹੇ ਸਨ ਕਿ ਤੁਸੀਂ ਹਰ ਇੱਕ ਦੀ ਮਦਦ ਕਰਦੇ ਹੋ, ਬਹੁਤ ਹੀ ਨੇਕ ਦਿਲ ਇਨਸਾਨ ਹੋ ਤੁਸੀਂ। ਤੁਸੀਂ ਜਿਸ ਵੀ ਕੁੜੀ ਨਾਲ ਤੁਹਾਡਾ ਵਿਆਹ ਹੋਵੇਗਾ, ਉਸ ਦੀ ਕਿਸਮਤ ਖੁੱਲ੍ਹ ਜਾਵੇਗੀ। ਕੋਈ ਭਾਗਾਂ ਵਾਲੀ ਹੀ ਹੋਣੀ ਹੈ ਜਿਸ ਕੁੜੀ ਦਾ ਤੁਹਾਡੇ ਨਾਲ ਵਿਆਹ ਹੋ ਜਾਣਾ ਹੈ। ਲਾਜੋ ਦੀ ਗੱਲ ਸੁਣ ਮਿਹਰ ਸਿੰਘ ਬਹੁਤ ਖੁਸ਼ ਹੋਇਆ। ਲਾਜੋ ਝਿਜਕਦੀ ਹੋਈ ਆਖਦੀ ਹੈ, ਤੁਹਾਨੂੰ ਬੁਰਾ ਨਾ ਲੱਗੇ ਤਾਂ ਮੈਂ ਤੁਹਾਨੂੰ ਇੱਕ ਗੱਲ ਆਖਾਂ? ਮਿਹਰ ਸਿੰਘ ਫਿਰ ਲਾਜੋ ਨੂੰ ਆਖਦਾ ਹੈ, ਹਾਂ ਹਾਂ, ਜ਼ਰੂਰ ਬੋਲ। ਲਾਜੋ ਨੇ ਮਿਹਰ ਸਿੰਘ ਨੂੰ ਆਖਿਆ, ਤੁਸੀਂ ਬਾਹਰ ਵੀ ਬੈਠਿਆ ਕਰੋ। ਇਸ ਨਾਲ ਤੁਸੀਂ ਸਰੀਰਕ ਤੇ ਮਾਨਸਿਕ ਦੋਨੋਂ ਪਾਸਿਆਂ ਤੋਂ ਬਿਲਕੁਲ ਠੀਕ ਰਹੋਗੇ। ਤੁਸੀਂ ਹਮੇਸ਼ਾ ਖੁਸ਼ ਰਹੋਗੇ। ਵੈਸੇ ਵੀ ਤੁਸੀਂ ਸਾਰਾ ਦਿਨ ਇੱਥੇ ਇਕੱਲੇ ਹੀ ਬੈਠੇ ਰਹਿੰਦੇ ਹੋ। ਚਾਚਾ ਜੀ ਤੇ ਚਾਚੀ ਜੀ ਤੁਹਾਡੇ ਨਾਲ ਗੱਲਾਂ ਕਰਨੀਆਂ ਚਾਹੁੰਦੇ ਐ। ਕੱਲ੍ਹ ਉਹਨਾਂ ਨੇ ਆਖਿਆ ਸੀ ਕਿ ਉਹ ਤੁਹਾਨੂੰ ਆਪਣਾ ਪੁੱਤ ਸਮਝਦੇ ਐ। ਮਿਹਰ ਸਿੰਘ ਬਸ ਲਾਜੋ ਦੀ ਗੱਲ ਸੁਣ ਰਿਹਾ ਸੀ। ਲਾਜੋ ਮਿਹਰ ਸਿੰਘ ਨੂੰ ਫਿਰ ਦੁਬਾਰੇ ਆਖਦੀ ਹੈ, ਤੁਸੀਂ ਇੱਥੇ ਇਕੱਲੇ ਕਿਉਂ ਬੈਠੇ ਰਹਿੰਦੇ ਹੋ? ਮੇਰਾ ਮਤਲਬ ਇਹ ਹੈ ਕਿ ਤੁਸੀਂ ਕਿਸੇ ਨਾਲ ਬੋਲਦੇ ਕਿਉਂ ਨਹੀਂ? ਕੋਈ ਗੱਲ ਤੇ ਜ਼ਰੂਰ ਹੋਣੀ ਹੈ ਨਾ, ਜਿਸ ਕਰਕੇ ਤੁਸੀਂ ਖੁਦ ਨੂੰ ਕਮਰੇ ਵਿੱਚ ਹੀ ਸਾਰਾ ਦਿਨ ਕੈਦ ਕਰਕੇ ਰੱਖਦੇ ਹੋ। ਹਰ ਇਨਸਾਨ ਨਾਲ ਕੁਝ ਨਾ ਕੁਝ ਅਜਿਹਾ ਜ਼ਰੂਰ ਹੁੰਦਾ ਹੈ ਜਿਸ ਦੇ ਚੱਲਦੇ ਇਨਸਾਨ ਬਾਹਰੀ ਦੁਨੀਆ ਤੋਂ ਦੂਰ ਹੋ ਜਾਂਦਾ ਹੈ, ਪਰ ਇਸ ਤਰ੍ਹਾਂ ਕਰਨਾ ਵੀ ਤਾਂ ਗਲਤ ਹੈ ਨਾ। ਐਂ ਤਾਂ ਤੁਸੀਂ ਖੁਦ ਨੂੰ ਹੀ ਤਕਲੀਫ ਦੇ ਰਹੇ ਹੋ। ਲਾਜੋ ਬਸ ਬੋਲੀ ਜਾ ਰਹੀ ਸੀ ਤੇ ਮਿਹਰ ਸਿੰਘ ਉਸ ਦੀ ਗੱਲ ਸੁਣੀ ਜਾ ਰਿਹਾ ਸੀ। ਲਾਜੋ ਮਿਹਰ ਸਿੰਘ ਨੂੰ ਇੱਕ ਛੋਟੇ ਬੱਚੇ ਬੱਚੇ ਵਾਂਗ ਸਮਝਾ ਰਹੀ ਸੀ। ਇੱਕ ਪਾਸੇ ਲਾਜੋ ਕਿਤਾਬਾਂ ਨੂੰ ਚੰਗੀ ਤਰ੍ਹਾਂ ਸਹੀ ਕਰਕੇ ਸਹੀ ਜਗ੍ਹਾ 'ਤੇ ਰੱਖ ਰਹੀ ਸੀ। ਦੂਜੇ ਪਾਸੇ ਮਿਹਰ ਸਿੰਘ ਨੂੰ ਚੰਗੀ ਤਰ੍ਹਾਂ ਸਹੀ ਗੱਲ ਸਮਝਾ ਰਹੀ ਸੀ। ਲਾਜੋ, ਜੋ ਕਿ ਘੱਟ ਬੋਲਦੀ ਸੀ, ਅੱਜ ਬਿਨਾਂ ਰੁਕੇ ਇੱਕੋ ਸਾਹ ਵਿੱਚ ਬਹੁਤ ਕੁਝ ਕਹਿ ਗਈ। ਜਦ ਲਾਜੋ ਨੇ ਦੇਖਿਆ ਕਿ ਮਿਹਰ ਸਿੰਘ ਉਸਨੂੰ ਇੱਕ ਟੱਕ ਦੇਖੀ ਜਾ ਰਿਹਾ ਹੈ, ਤਾਂ ਫਿਰ ਉਹ ਸ਼ਰਮਾ ਕੇ ਚੁੱਪ ਕਰ ਗਈ। ਲਾਜੋ ਨੇ ਪੂਰੇ ਕਮਰੇ ਦੀ ਸਫਾਈ ਵੀ ਕਰ ਦਿੱਤੀ ਸੀ। ਉਸਨੇ ਮਿਹਰ ਸਿੰਘ ਨੂੰ ਆਖਿਆ, "ਸਾਹਿਬ, ਹੋ ਗਈ ਸਫਾਈ ਤੇ ਹੁਣ ਮੈਂ ਚੱਲਦੀ ਹਾਂ, ਸਾਰੀ ਸਫਾਈ ਦਾ ਕੰਮ ਨਿਬੜ ਗਿਆ ਹੋਇਆ।" ਮਿਹਰ ਸਿੰਘ ਖੜ੍ਹਾ ਹੁੰਦਾ ਹੋਇਆ ਆਖਦਾ ਹੈ, "ਹੋਰ ਕੁਝ ਨਹੀਂ ਆਖਣਾ?" ਲਾਜੋ ਸਿਰ ਝੁਕਾ ਕੇ ਬੋਲੀ, "ਲੱਗਦਾ ਹੈ ਸਾਹਿਬ, ਮੈਂ ਜ਼ਿਆਦਾ ਹੀ ਬੋਲ ਗਈ ਕੁਝ, ਪਰ ਹੁਣ ਮੈਂ ਕੁਝ ਨਹੀਂ ਆਖਣਾ। ਜੋ ਕਹਿਣਾ ਸੀ ਮੈਂ ਉਹ ਸਭ ਕੁਝ ਕਹਿ ਹੀ ਦਿੱਤਾ ਹੈ ਤੁਹਾਨੂੰ।" ਲਾਜੋ ਚਲੀ ਜਾਂਦੀ ਹੈ। ਮਿਹਰ ਸਿੰਘ ਹੱਸਦਾ ਹੋਇਆ ਆਖਦਾ ਹੈ, "ਝੱਲੀ ਜਿਹੀ ਨਾ ਹੋਵੇ ਤਾਂ ਸਮਝਾਉਂਦੀ ਬਹੁਤ ਵਧੀਆ ਹੈ। ਪਹਿਲੀ ਵਾਰ ਕੁਝ ਬੋਲੀ ਹੈ, ਗੱਲ ਤੇ ਮੰਨਣੀ ਹੀ ਪੈਣੀ ਹੈ ਮੈਨੂੰ ਇਹਦੀ। ਚੱਲੋ, ਅੱਜ ਤੋਂ ਹੀ ਸੁਧਾਰ ਕਰ ਲਵਾਂਗੇ, ਆਖਰ ਗੱਲ ਸਿਹਤ ਦੀ ਹੈ।" ਲਾਜੋ ਆਪਣੇ ਕਮਰੇ ਵਿੱਚ ਚਲੀ ਜਾਂਦੀ ਹੈ। ਉਹ ਦੇਖਦੀ ਹੈ ਕਿ ਮਿਸ ਲੈਲਾ ਬੈੱਡ 'ਤੇ ਬੈਠੀ ਹੈ। ਉਹ ਜਦ ਮਿਸ ਲੈਲਾ ਦੇ ਸਾਹਮਣੇ ਜਾਂਦੀ ਹੈ ਤਾਂ ਮਿਸ ਲੈਲਾ ਉਹ ਫੋਟੋ ਆਪਣੇ ਸਿਰਹਾਣੇ ਦੇ ਨੀਚੇ ਰੱਖ ਦਿੰਦੀ ਹੈ। ਲਾਜੋ ਮਿਸ ਲੈਲਾ ਕੋਲ ਜਾ ਕੇ ਬੈਠ ਜਾਂਦੀ ਹੈ। ਮਿਸ ਲੈਲਾ ਨੂੰ ਲਾਜੋ ਫਿਰ ਆਖਦੀ ਹੈ, "ਤੁਹਾਨੂੰ ਮੈਂ ਕੁਝ ਪੁੱਛਣਾ ਸੀ, ਮੈਂ ਪੁੱਛ ਸਕਦੀ ਹਾਂ?" ਮਿਸ ਲੈਲਾ ਲਾਜੋ ਨੂੰ ਫਿਰ ਆਖਦੀ ਹੈ, "ਹਾਂ ਹਾਂ, ਪੁੱਛ ਜੋ ਕੁਝ ਪੁੱਛਣਾ ਹੈ।" ਲਾਜੋ ਮਿਸ ਲੈਲਾ ਨੂੰ ਪੁੱਛਦੀ ਹੈ, "ਤੁਸੀਂ ਸਾਰਾ ਦਿਨ ਅੰਦਰ ਕਿਉਂ ਬੈਠੇ ਰਹਿੰਦੇ ਹੋ? ਤੁਸੀਂ ਤਾਂ ਪਿਛਲੇ ਦੋ ਦਿਨਾਂ ਤੋਂ ਰੋਟੀ ਵੀ ਨਹੀਂ ਖਾਧੀ। ਤੁਸੀਂ ਸਾਰਾ ਦਿਨ ਅੰਦਰ ਕਿਵੇਂ ਰਹਿੰਦੇ ਹੋ? ਸਾਰਾ ਦਿਨ ਭੁੱਖੇ ਭਾਣੇ ਇੱਥੇ ਹੀ ਬੈਠੇ ਰਹਿੰਦੇ ਹੋ।" ਮਿਸ ਲੈਲਾ ਆਖਦੀ ਹੈ, ਕਿਸੇ ਨੇ ਆਖਿਆ ਤੈਨੂੰ ਕਿਸ ਨੇ ਆਖਿਆ ਕਿ ਮੈਂ ਭੁੱਖੀ ਰਹਿੰਦੀ ਹਾਂ? ਮੈਨੂੰ ਤਾਂ ਬਹਾਦਰ ਜੀ ਕਮਰੇ ਵਿੱਚ ਹੀ ਰੋਟੀ ਫੜਾ ਜਾਂਦੇ ਨੇ। ਵੈਸੇ ਵੀ ਮੈਨੂੰ ਕਮਰੇ ਵਿੱਚ ਰਹਿਣਾ ਜ਼ਿਆਦਾ ਪਸੰਦ ਹੈ। ਤੂੰ ਮੇਰੀ ਫਿਕਰ ਨਾ ਕਰਿਆ ਕਰ, ਮੈਂ ਠੀਕ ਹਾਂ। ਚੱਲ ਤੂੰ ਬੈਠ, ਮੈਂ ਵਾਸ਼ਰੂਮ ਜਾ ਕੇ ਆਉਂਦੀ ਹਾਂ। ਮਿਸ ਲੈਲਾ ਦੇ ਜਾਣ ਤੋਂ ਬਾਅਦ ਲਾਜੋ ਕੁਝ ਸੋਚਦੀ ਹੈ ਤੇ ਫਿਰ ਝਿਜਕਦੀ ਹੋਈ ਸਿਰਹਾਣੇ ਦੇ ਨੀਚੋਂ ਉਹ ਤਸਵੀਰ ਕੱਢਦੀ ਹੈ। ਉਹ ਹੈਰਾਨ ਰਹਿ ਗਈ ਕਿਉਂਕਿ ਉਹ ਤਸਵੀਰ ਹੋਰ ਕਿਸੇ ਦੀ ਨਹੀਂ ਸੀ, ਬਲਕਿ ਮਿਹਰ ਸਿੰਘ ਦੀ ਸੀ। ਲਾਜੋ ਤਸਵੀਰ ਨੂੰ ਦੇਖ ਰਹੀ ਸੀ ਕਿ ਐਨੇ ਨੂੰ ਮਿਸ ਲੈਲਾ ਆ ਗਈ। ਉਹਨਾਂ ਨੇ ਲਾਜੋ ਦਾ ਹੱਥ ਉਹ ਤਸਵੀਰ ਫੜੀ ਹੋਈ ਦੇਖ ਲਈ।
ਮਿਸ ਲੈਲਾ ਦੇਖ ਕੇ ਘਬਰਾ ਗਈ। ਉਹ ਬਾਹਰ ਜਾਣ ਹੀ ਲੱਗੀ ਸੀ ਕਿ ਕੁਝ ਸੋਚ ਕੇ ਰੁਕ ਗਈ ਅਤੇ ਲਾਜੋ ਦੇ ਹੱਥ ਵਿੱਚ ਉਹ ਤਸਵੀਰ ਉਸਨੇ ਆਪਣੇ ਹੱਥ ਵਿੱਚ ਫੜ ਲਈ। ਲਾਜੋ ਦੇ ਮਨ ਵਿੱਚ ਕਈ ਸਵਾਲ ਆਏ। ਉਹ ਕੁਝ ਬੋਲਦੀ ਮਿਸ ਲੈਲਾ ਖੁਦ ਹੀ ਬੋਲ ਪਈ, ਵੈਸੇ ਕਿਸੇ ਤੋਂ ਬਿਨਾਂ ਪੁੱਛੇ ਉਸਦੇ ਸਮਾਨ ਨੂੰ ਹੱਥ ਨਹੀਂ ਲਾਉਣਾ ਚਾਹੀਦਾ। ਲਾਜੋ ਆਖਦੀ ਹੈ, ਮਾਫ਼ੀ ਚਾਹੁੰਦੀ ਹਾਂ ਜੀ ਮੈਂ, ਮਿਸ ਲੈਲਾ ਜੀ, ਮੈਨੂੰ ਮਾਫ਼ ਕਰ ਦਿਓ। ਮੈਨੂੰ ਲੱਗਿਆ ਕਿ ਤੁਹਾਡੇ ਮੰਮੀ ਡੈਡੀ ਦੀ ਤਸਵੀਰ ਹੈ, ਦਿਲ ਕਰਿਆ ਦੇਖਣ ਨੂੰ, ਇਸੇ ਲਈ ਮੈਂ ਦੇਖ ਲਈ। ਮਿਹਰ ਸਾਹਿਬ ਦੀ ਤਸਵੀਰ ਤੁਸੀਂ ਐਂ ਲੁਕੋ ਕੇ ਕਿਉਂ ਰੱਖੀ ਹੋਈ ਹੈ? ਮਿਸ ਲੈਲਾ ਆਖਦੀ ਹੈ, ਮੈਂ ਮਿਹਰ ਸਿੰਘ ਜੀ ਨੂੰ ਪਿਆਰ ਕਰਦੀ ਹਾਂ ਤੇ ਮੈਨੂੰ ਪਤਾ ਹੈ ਮਿਹਰ ਜੀ ਵੀ ਮੈਨੂੰ ਪਿਆਰ ਕਰਦੇ ਨੇ। ਉਹ ਬਾਹਰ ਹੀ ਨਹੀਂ ਆਉਂਦੇ ਸੀ, ਇਸੇ ਲਈ ਤਾਂ ਮੈਂ ਕਮਰੇ ਵਿੱਚ ਹੀ ਰਹਿਣ ਲੱਗ ਪਈ। ਪਤਾ ਨਹੀਂ ਕਿਉਂ ਲਾਜੋ ਨੂੰ ਅਜੀਬ ਮਹਿਸੂਸ ਹੋਇਆ। ਉਸ ਨੂੰ ਲੱਗ ਰਿਹਾ ਸੀ ਕਿ ਉਸ ਦੀ ਜ਼ਿੰਦਗੀ ਦਾ ਸਭ ਤੋਂ ਬਿਹਤਰ ਇਨਸਾਨ ਉਸ ਤੋਂ ਦੂਰ ਹੋ ਗਿਆ ਹੈ ਇੱਕ ਮਿੰਟ ਦੇ ਵਿੱਚ। ਤਾਂ ਉਸ ਨੂੰ ਕੁਝ ਹੈਰਾਨੀ ਹੋਈ। ਮਿਸ ਲੈਲਾ ਲਾਜੋ ਨੂੰ ਆਖਦੀ ਹੈ, ਤੂੰ ਕਿਸੇ ਨੂੰ ਦੱਸੀਂ ਨਾ ਕਿ ਇਹ ਗੱਲ ਹੈ ਮੈਂ ਤੈਨੂੰ ਅੱਜ ਦੱਸੀ ਹੈ। ਇਹ ਗੱਲ ਕਿਸੇ ਹੋਰ ਕੋਲੇ ਨਹੀਂ ਦੱਸਣੀ। ਅਸਲ ਵਿੱਚ ਮਿਹਰ ਜੀ ਨੇ ਮੈਨੂੰ ਕਿਸੇ ਨੂੰ ਦੱਸਣ ਤੋਂ ਮਨ੍ਹਾ ਕਰਿਆ ਹੋਇਆ ਹੈ। ਉਹ ਚਾਹੁੰਦੇ ਹੈ ਕਿ ਪਹਿਲਾਂ ਵਿਆਹ ਕਰ ਲਈਏ, ਫਿਰ ਸਾਰਿਆਂ ਨੂੰ ਖੁਦ ਹੀ ਪਤਾ ਚੱਲ ਜਾਣਾ। ਤੈਨੂੰ ਤਾਂ ਪਤਾ ਹੀ ਹੈ ਕਿ ਅੱਜ ਕੱਲ੍ਹ ਜੇ ਕੁੜੀ ਮੁੰਡਾ ਇੱਕ ਦੂਜੇ ਨਾਲ ਪਿਆਰ ਕਰਦੇ ਨੇ ਤੇ ਵਿਆਹ ਤੋਂ ਪਹਿਲਾਂ ਹੀ ਐਵੇਂ ਇੱਕੋ ਘਰ ਵਿੱਚ ਰਹਿੰਦੇ ਨੇ ਤਾਂ ਕਿੰਨੀਆਂ ਹੀ ਗੱਲਾਂ ਬਣਦੀਆਂ ਨੇ। ਇਸੇ ਡਰ ਤੋਂ ਅਸੀਂ ਕਿਸੇ ਨੂੰ ਸਾਡੇ ਰਿਸ਼ਤੇ ਦਾ ਦੱਸਿਆ ਨਹੀਂ ਹੈ। ਤੂੰ ਵੀ ਨਾ ਦੱਸੀਂ, ਚੰਗਾ? ਕਿਸੇ ਨੂੰ ਦੱਸੀਂ ਨਾ। ਲਾਜੋ ਮਿਸ ਲੈਲਾ ਨੂੰ ਚੰਗੀ ਤਰ੍ਹਾਂ ਸਮਝਾ ਕੇ ਦੱਸਦੀ ਹੈ, ਤੁਸੀਂ ਫਿਕਰ ਨਾ ਕਰੋ, ਮੈਂ ਕਿਸੇ ਨੂੰ ਕੁਝ ਨਹੀਂ ਦੱਸਾਂਗੀ ਇਸ ਬਾਰੇ। ਮਿਸ ਲੈਲਾ ਆਪਣਾ ਫੋਨ ਚੁੱਕ ਕੇ ਬਾਹਰ ਚਲੀ ਗਈ। ਲਾਜੋ ਆਪਣੇ ਮੰਜੇ 'ਤੇ ਬੈਠ ਗਈ। ਉਹ ਮਨ ਵਿੱਚ ਸੋਚਦੀ ਹੈ, ਮਿਹਰ ਸਾਹਿਬ ਨੇ ਕਦੇ ਦੱਸਿਆ ਨਹੀਂ ਇਸ ਬਾਰੇ। ਉਹ ਤੇ ਮਿਸ ਲੈਲਾ ਜੀ ਪਿਆਰ ਕਰਦੇ ਨੇ ਮੈਨੂੰ, ਸ਼ਾਇਦ ਇਸੇ ਲਈ ਮਿਸ ਲੈਲਾ ਜੀ ਇੱਥੇ ਰਹਿ ਰਹੇ ਨੇ ਤੇ ਇਸੇ ਲਈ ਤਾਂ ਮਿਸ ਲੈਲਾ ਜੀ ਮਿਹਰ ਸਾਹਿਬ ਨੂੰ ਇੰਨੀ ਚੰਗੀ ਤਰ੍ਹਾਂ ਜਾਣਦੇ ਨੇ। ਇਹ ਕਹਾਣੀ ਇੱਥੋਂ ਤੱਕ ਤੁਹਾਨੂੰ ਕਿਸ ਤਰ੍ਹਾਂ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਬਾਕੀ ਰਹਿੰਦਾ ਭਾਗ ਤੁਸੀਂ ਕੱਲ੍ਹ ਨੂੰ ਜ਼ਰੂਰ ਸੁਣਨਾ ਜੀ। ਕਹਾਣੀ ਤੁਹਾਨੂੰ ਕਿਸ ਤਰ੍ਹਾਂ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਦੱਸਣਾ ਜੀ। ਅੰਤ ਤੱਕ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।